ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਸੇ ਵੀਰ ਭਰਾ ਨੇ ਇਹ ਸਕਰੀਨਸ਼ਾਟ ਭੇਜਿਆ ਸੀ ਕਿ ਇਸ ਦੀ ਸੰਥਿਆ ਕੀ ਕਰਵਾਈ ਜਾਵੇ। ਸੋ ਅੱਜ ਆਪਾਂ ਇਸ ਸ਼ਲੋਕ ਦੀ ਸ਼ਬਦ ਦੀ ਸੰਥਿਆ ਕਰਨੀ ਹੈ। 731 ਅੰਗ ਤੇ ਆਉਂਦਾ ਸੂਹੀ ਰਾਗ ਦੇ ਵਿੱਚ, 731 ਅੰਗ ਤੇ ਸੂਹੀ ਰਾਗ ਦੇ ਵਿੱਚ ਆਉਂਦਾ ਹੈ। ਸੂਹੀ ਮਹੱਲਾ ਚੌਥਾ। ਹਰ ਹਰ ਨਾਮ ਭਜਿਓ ਪੁਰਖੋਤਮ। ਭਜਿਓ ਨਹੀਂ ਕਹਿ ਦੇਣਾ, ਪੋਲਾ ਪੜਨਾ ਸ਼ਬਦ ਭਜਿਓ ਪੁਰਖੋਤਮ। ਸਭ ਬਿਨਸੇ ਦਾਲਦ ਦਲਗਾ। ਹੁਣ ਜਿਹੜਾ ਘੱਗੇ ਨੂੰ ਕੰਨਾ ਲੱਗਾ ਸੰਗਤ ਜੀ, ਇਹ ਵੱਖਰਾ ਲਾਉਣਾ, ਸੰਬੰਧਕ ਪੜਨਾ ਹੈ। ਬੋਲਣਾ ਇਕੱਠਾ ਹੈ ਪਰ ਸੰਬੰਧਕ ਲਾ ਕੇ ਉਚਾਰਨ ਕਰਨਾ। ਦਲਗਾ, ਦੱਦਾ ਲੱਲਾ ਇਹ ਇਕੱਠੇ ਬੋਲਣੇ, ਦਲਗਾ, ਇਸ ਤਰ੍ਹਾਂ ਪੜਨਾ। ਭਉ ਜਨਮ ਮਰਨ ਮੇਟਿਓ ਗੁਰ ਸਬਦੀ, ਹਰ ਅਸਥਿਰ ਸੇਵ ਸੁਖ ਸਮਗਾ। ਇਹ ਸਮੱਗਾ ਨਹੀਂ ਕਹਿ ਜਾਣਾ, ਇਹਨੂੰ ਸਮ ਗਾ, ਜਿਹੜਾ ਘੱਗੇ ਨੂੰ ਕੰਨਾ ਲੱਗਾ ਇਹ ਵੱਖਰਾ ਸੰਬੰਧਕ ਪੜਨਾ ਹੈ। ਸਮਗਾ, ਸਮਗਾ ਪੜਨਾ ਹੈ। ਮੇਰੇ ਮਨ ਭਜ ਰਾਮ ਨਾਮ ਅਤ ਪਿਰਗਾ, ਪਿਰ ਗਾ, ਇਹ ਜਿਹੜਾ ਘੱਗੇ ਨੂੰ ਕੰਨਾ ਇਹ ਵੀ ਸੰਬੰਧਕ ਲਾਉਣਾ ਹੈ, ਪਿਰਗਾ। ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਆਗੇ ਨਹੀਂ ਪੜਨਾ, ਆਗੈ ਦਲਾਵਾਂ ਦੇ ਨਾਲ। ਸਿਰ ਵੇਚ ਲਿਓ ਮੁੱਲ ਮਹਿਗਾ, ਮਹਿਗਾ, ਘੱਗੇ ਨੂੰ ਕੰਨਾ ਇਹ ਸੰਬੰਧਕ ਲਾਉਣਾ ਹੈ, ਮਹਿਗਾ। ਰਹਾਉ। ਨਰਪਤ ਰਾਜੇ ਰੰਗ ਰਸ ਮਾਣ ਹੈ, ਬਿਨ ਨਾਵੈ ਦਲਾਵਾਂ ਦੇ ਨਾਲ। ਪਕੜ ਖੜੇ ਸਭ ਕਲਗਾ। ਘੱਗੇ ਕੰਨਾ ਜਿਹੜਾ ਸੰਬੰਧਕ ਹੈ, ਸਾਰੇ ਜਿੰਨੇ ਘੱਗੇ ਨੂੰ ਕੰਨੇ ਆਏ ਨੇ ਸਾਰੇ ਸੰਬੰਧਕ ਲਾ ਕੇ ਉਚਾਰਨ ਕਰਨੇ ਨੇ। ਕਲਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ, ਫਲ ਗਾ, ਘੱਗੇ ਨੂੰ ਕੰਨਾ ਵੀ ਸੰਬੰਧਕ ਲਾਉਣਾ ਹੈ। ਹਰ ਰਾਖ ਰਾਖ ਜਨ ਕਿਰਮ ਤੁਮਾਰੇ, ਸਰਨਾਗਤ ਪੁਰਖ ਪ੍ਰਤਪਲਗਾ। ਹੁਣ ਪ੍ਰਤ ਜਿਹੜਾ ਪਾਠ ਵੱਖਰਾ ਹੈ, ਪਲਗਾ ਵਾਰ ਜਿਹੜਾ ਪਾਠ ਹੈ ਵੱਖਰਾ ਹੈ। ਪੱਪਾ ਲੱਲਾ ਘੱਗੇ ਕੰਨਾ ਪਲਗਾ, ਇਹ ਵੱਖਰਾ ਪਾਠ ਹੈ। ਪ੍ਰਤ ਪਲਗਾ, ਪ੍ਰਤ ਪਲਗਾ, ਇਸ ਤਰ੍ਹਾਂ ਪਾਠ ਕਰਨਾ ਹੈ। ਪੁਰਖ ਪ੍ਰਤ ਪਲਗਾ, ਜਿਹੜਾ ਪਲਗਾ ਪਾਠ ਸੰਬੰਧਕ ਲਾਉਣਾ ਹੈ। ਪੁਰਖ ਪ੍ਰਤ ਪਲਗਾ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਪਾਵੈ ਤੇ ਦਲਾਵਾਂ ਲੱਗੀਆਂ। ਪ੍ਰਭ ਲੋਚ ਪੂਰ ਜਨ ਤੁਮਗਾ, ਘੱਗੇ ਨੂੰ ਕੰਨਾ ਇਹ ਵੀ ਸੰਬੰਧਕ ਹੈ, ਤੁਮਗਾ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋ ਕਉ ਕੀਜੈ, ਕੀਜੇ ਨਹੀਂ ਪੜਨਾ, ਕੀਜੈ ਦਾਨ ਹਰ ਨਿਮਗਾ। ਘੱਗੇ ਨੂੰ ਕੰਨਾ ਹੀ ਵੱਖਰਾ ਹੈ, ਨਿਮਗਾ।
ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਮਿਲੈ ਦੁਲਾਵਾਂ, ਪਾਵੈ ਇੱਥੇ ਦੁਲਾਵਾਂ ਲੱਗੀਆਂ, ਧਿਆਨ ਰੱਖਣਾ। ਹਮ ਨਾਮ ਵਿਟਹੁ ਸਦ ਘੁਮਗਾ, ਇਹ ਵੀ ਜਿਹੜਾ ਘੱਗੇ ਨੂੰ ਕੰਨਾ ਲੱਗਿਆ ਸੰਗਤ ਜੀ, ਸੰਬੰਧਕ ਲਾਉਣਾ, ਘੁੰਮਗਾ, ਇਸ ਤਰ੍ਹਾਂ ਪੜ੍ਹਨਾ ਹੈ। ਸੋ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦੀ ਸੰਥਿਆ ਸਰਵਣ ਕਰ ਲਈ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸੰਗਤ ਜੀ ਸਾਰੇ ਮਹਿੰਗੇ ਸ਼ਬਦਾਂ ਦੀ ਸੰਥਿਆ ਉੱਥੇ ਪਾਈ ਹੋਈ ਹੈ। ਪੰਜ ਬਾਣੀਆਂ, ਸੁਖਮਨੀ ਸਾਹਿਬ, 52 ਅੱਖਰੀ, ਭੱਟਾਂ ਦੇ ਸਵਈਏ, ਸਹਿਸ ਕ੍ਰਿਤੀ, ਗੂਜਰੀ ਰਾਗ ਦਾ ਪਦਾ, ਤਿਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ ਤੇ ਦੱਸੀ ਆ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।